ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਹੋਣ। ਅੱਛਾ ਜੀ, ਅੱਜ ਉੱਠਦਿਆਂ ਨੂੰ ਖੁਸ਼ਖਬਰੀ ਮਿਲੀ ਕਿ ਬਾਪੂ ਆਇਆ ਹੈ। ਠੀਕ ਹੈ, ਸੁੱਤੇ ਪਏ ਨੂੰ ਉਠਾਇਆ ਜਾ ਕੇ ਵੀਰ ਪ੍ਰਤਾਪ ਨੇ, ਕਹਿੰਦਾ ਉੱਠੋ ਬਾਪੂ ਆਇਆ। ਤੇ ਮੈਂ ਕਿਹਾ ਅੱਜ ਛੁੱਟੀ, ਬਾਪੂ ਆਇਆ ਛੁੱਟੀ, ਸਾਰੀ ਛੁੱਟੀ ਅੱਜ। ਬਾਪੂ ਆਇਆ ਤਾਂ ਘਰੇ ਰਹਾਂਗੇ, ਬਾਪੂ ਨਾਲ ਹੱਸਾਂ ਖੇਡਾਂਗੇ। ਠੀਕ ਹੈ ਜੀ, ਕਿਉਂ ਬਈ?
ਰਾਈਟ।
ਰਾਈਟ। ਕੀ ਖਵਾਏ ਪਿਆਏਗਾ ਦਾਦੇ ਨੂੰ?
ਜੋ ਕੁਛ ਮਰਜ਼ੀ।
ਆਏ ਹਾਏ, ਜੋ ਮੰਗੇ।
ਹੂੰ।
ਕਿਉਂ ਬਈ?
ਹੂੰ।
ਦੇਖ ਲਾ, ਬੱਚਾ ਸਾਡਾ ਕਹਿੰਦਾ ਜਿਹੜਾ ਕੁਛ ਮੰਗੇ ਬਾਪੂ। ਸਹੀ ਆ ਫਿਰ। ਜੇ ਅੱਜ ਬਾਪੂ ਦੀ ਕਦਰ ਮੈਂ ਕਰਦਾ ਤਾਂ ਮੇਰੀ ਇਹ ਕਰਦਾ, ਐ ਲੜੀ ਜੁੜੀ ਹੁੰਦੀ ਆ ਇਹ, ਕਰਿਆ ਕਰੋ। ਇਹ ਬਾਪੂ ਜੀ ਜਾ ਰਹੇ ਨੇ। ਬਾਪੂ ਪਿੰਡ ਬਿਨਾਂ ਜੀ ਨਹੀਂ ਲਾਉਂਦਾ। ਬਾਪੂ ਤੇਰਾ ਜੀ ਨੀ ਲੱਗਦਾ ਪਿੰਡ ਬਿਨਾਂ?
ਜੀ ਤਾਂ ਲੱਗਣ ਨੂੰ ਕੀ ਆ, ਵਿਆਹ ਯਾਰ ਮੈਂ ਕਿਹਾ ਦੇਖ ਹੁਣ।
ਹਾਂ, ਇਹ ਜੋ ਬਾਪੂ ਨੂੰ ਪੁੱਛੀ, ਬਾਪੂ ਇਹਨੂੰ ਦੱਸੀ ਵੀ ਜਦੋਂ ਅਸੀਂ ਚੀਜ਼ ਮੰਗਦੇ ਸੀ ਸਾਨੂੰ ਕੀ ਮਿਲਦਾ ਸੀ।
ਨਹੀਂ ਨਹੀਂ।
ਸਹੀ ਦੱਸੀ ਬਾਪੂ।
ਉਹ ਤਾਂ ਕੀ ਮੈਨੂੰ ਕੁੱਟ ਮਿਲਦੀ ਹੋਣੀ।
ਕਿਉਂ ਕੁੱਟ? ਬਾਪੂ ਦਾ ਬੜਾ ਕੁੱਟਦਾ ਹੁੰਦਾ ਸੀ।
ਰਸ ਬਾਪੂ ਰੁੱਸ ਕੇ ਜੇ
ਸਾਰਾ ਕੁਛ ਮਿਲਦਾ ਪੂਰਾ।
ਹਾਂ।
ਰੁੱਸ ਕੇ ਜੇ ਵਿਖਾਉਂਦੇ ਹੁੰਦੇ ਸੀ ਬਾਬੇ ਹੋਣੀ, ਰੁੱਸ ਕੇ ਜੇ ਵਿਖਾਉਂਦੇ ਹੁੰਦੇ ਸੀ ਮੂਹਰੇ।
ਹਾਂ। ਆਹੋ, ਇਹਦਾ ਘਰੋਂ ਉੱਠ ਕੇ ਨਾਨਕ ਤੋਂ ਲਿਆ ਮੈਂ।
ਮੈਂ ਤਾਂ ਭੱਜ ਜਾਂਦਾ ਸੀ ਘਰੋਂ, ਡਰਦਾ ਬਾਪੂ ਤੋਂ। ਹੋਰ ਯਾਰ।
ਬਾਪੂ ਪੂਰਾ ਸ਼ਰਾਰਤੀ ਸੀ ਨਾ ਬਚਪਨ ਚ ਬਾਬਾ।
ਹਾਂ, ਇਹ ਵੀ ਹੈ।
ਹੈ।
ਚੱਲ ਕੋਈ ਨਹੀਂ।
ਆਈ ਹੁੰਦਾ ਏ।
ਹੁਣ ਬਾਪੂ ਨੂੰ ਸਵਾਦ ਆਉਂਦਾ ਉਹ ਸ਼ਰਾਰਤਾਂ ਦਾ।
ਸ਼ਰਾਰਤਾਂ ਦਾ।
ਹੁਣ ਤਾਂ ਮੈਨੂੰ ਹਮੇ ਇਹਦਾ ਹੀ ਆਸਰਾ ਵਾਲਾ ਹੈ।
ਹਨਾ ਬਾਪੂ?
ਹਾਂ, ਨਹੀਂ ਨਹੀਂ ਬਾਪੂ, ਆਸਰਾ ਤੈਨੂੰ ਹਮੇਸ਼ਾ ਹੀ ਰਹੂਗਾ।
ਹਾਂ ਹੂੰ
ਲੈ ਗੱਲ ਕਿਹੜੀ ਕਰਦਾ ਤੂੰ।
ਅਸੀਂ ਤਾਂ ਮੁੰਡੇ ਆ ਤੇਰੇ, ਕਿੱਥੇ ਜਾਣਾ, ਤੇਰੇ ਕੋਲੇ ਰਹਿਣਾ,
ਹਾਂ, ਤੇਰੇ ਤੇਰੀ
ਕੋਈ ਨਹੀਂ।
ਤੇਰੇ ਨਾਲ ਰਹਿਣਾ ਸਦਾ ਹੀ ਬਾਪੂ, ਤੇਰੇ ਨਾਲ ਰਹਿਣਾ, ਤੇਰੇ ਨਾਲ ਹੀ ਦੁਨੀਆ ਸਾਡੀ।
ਸੇਵਾ 'ਚ ਹਾਜ਼ਰ ਆ ਜਮਾਂ, ਤੇਰੇ ਨਾਲ ਆ। ਹੁਕਮ ਕਰ ਤੂੰ। ਹੂੰ
ਹੈਂ, ਉਹ ਬੈਠਾ ਤੈਨੂੰ ਸਾਂਭਣ ਵਾਲਾ ਜਵਾਨ ਹੋਇਆ।
ਹੂੰ।
ਹੈਂ
ਦੋ ਗੇੜੇ ਕਢਾ ਲਿਆਂਦੇ ਮੈਂ ਗੱਡੀ ਤੇ।
ਹੈਂ
ਇਹ ਦੋ ਗੇੜੇ ਕੱਢਿਆ ਤੇ ਅਸੀਂ ਗੱਡੀ ਤੇ।
ਸਹੀ ਗੱਲ ਆ ਯਾਰ, ਇਹ ਜਿਹੜਾ ਆਨੰਦ ਆ ਨਾ, ਇਹ ਵੱਖਰਾ ਇੱਕ ਹੈ ਨਾ।
ਸਹੀ ਗੱਲ ਹੈ।
ਸਾਰੇ ਆਪਣੇ ਮਾਂ ਪਿਓ ਦੀ ਸੇਵਾ ਜ਼ਰੂਰ ਕਰਿਆ ਕਰੋ ਯਾਰ।
ਹੂੰ
ਇਹ ਨਾ ਵੇਖਿਆ ਕਰੋ ਆਹ ਨਹੀਂ ਦਿੱਤਾ, ਆਹ ਨਹੀਂ ਦਿੱਤਾ, ਜਨਮ ਦਿੱਤਾ, ਬਾਕੀ ਦੇ ਦੇਣਾ ਲੈਣਾ ਕਰਮਾਂ ਦਾ।
ਹੂੰ। ਇੰਨਾ ਹੀ ਬਹੁਤ ਆ, ਪਾਲਿਆ ਪਲੋਸਿਆ, ਇੱਕ ਵੱਡਾ ਕਰਤਾ।
ਆਪਾਂ ਦੇਣਾ ਇਹਨਾਂ ਨੂੰ ਯਾਰ, ਇਹਨਾਂ ਤੋਂ ਕੀ ਲੈਣਾ ਆਪਾਂ? ਆਪਾਂ ਏਡੇ ਏਡੇ ਹੋ ਗਏ, ਹੁਣ ਆਪਾਂ ਦੇਵਾਂਗੇ ਇਹਨਾਂ ਨੂੰ ਕਮਾ ਕੇ, ਬੈਠ ਕੇ ਖਾਣਗੇ, ਹਨਾ?
ਹਾਂ। ਹੂੰ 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 ਹੂੰ।
ਜ਼ਰੂਰੀ ਹੈ।
ਜ਼ਰੂਰੀ ਹੈ ਜੀ, ਬਿਲਕੁਲ।
ਹਾਂ, ਸਾਰੇ ਭਰਾ ਇਹ ਚੀਜ਼ ਤੇ ਗੌਰ ਕਰਿਆ ਕਰੋ, ਨਵੇਂ ਬੱਚੇ ਵੀ ਗੌਰ ਕਰਿਆ ਕਰੋ ਕਿ ਜਿੰਨਾ ਤੁਸੀਂ ਮਾਂ ਪਿਓ ਦੇ ਨਾਲ ਰਲ ਮਿਲ ਕੇ ਰਵੋਗੇ, ਉਨਾ ਹੀ ਖੁਸ਼ ਰਵੋਗੇ।
ਹੂੰ
ਬਸ
ਹੂੰ। ਮਾਂ ਪਿਓ ਦੀ ਸੇਵਾ ਹੀ ਆ।
ਬਸ ਬਣ ਜਾਓ ਸਰਵਣ ਪੁੱਤਰ, ਹਨਾ?
ਹੂੰ।
ਠੀਕ ਹੈ ਜੀ। ਆ ਤੇ ਜੱਟ ਫੱਟੇ ਚੱਕ ਕੇ ਆਉਂਦੇ ਆ, ਤੇ ਆ ਮੇਰਾ ਯਾਰ ਸਭ ਤੋਂ ਪਿਆਰਾ ਹਨਾ।
ਐ ਹੈ ਹੈ ਆੜੀ ਪੈ ਗਈ ਐ। ਹਾਂ ਹਾਂ। ਕਹਿੰਦੇ ਜਦੋਂ ਪਿਓ ਦੀ ਜੁੱਤੀ ਪੁੱਤ ਨੂੰ ਆਉਣ ਲੱਗ ਜੇ, ਉਦੋਂ ਪੁੱਤ ਨਹੀਂ ਫਿਰ ਯਾਰ ਬਣ ਜਾਂਦਾ ਹਨਾ, ਆੜੀ ਪੈ ਜਾਂਦੀ ਹੈ ਉਹਦੀ।
ਹਾਂ, ਆੜੀ ਪੈ ਗਈ ਇਹਦੇ ਨਾਲ ਮੇਰੀ ਹਨਾ।
ਹਾਂ ਹਾਂ,
ਹਾਂ, ਯਾਰਾਂ ਵਰਗਾ ਪੁੱਤ ਮੇਰਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਯਾਰ ਹੀ ਆ ਹੁਣ ਸਾਡਾ ਇਸ਼ੂ ਪੁੱਤ ਹਨਾ।
ਕਿਉਂ ਬਈ ਓਏ, ਆਇਆ ਗੱਡੀ ਸਟਾਰਟ ਕਰਕੇ ਚੱਲੋ ਆਪਾਂ ਨੂੰ। ਲੈ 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 ਪੁੱਤ, ਵੇਖ ਲੈ ਕੀ ਇਹਦਾ, ਵੇਖ ਲੈ ਪੁੱਤ ਕਿੰਨੇ ਦਾ, ਦੱਸ ਦੇ ਉਹਨੂੰ ਜਵਾਬ ਨੂੰ।
ਪਤੰਗ ਲੈਣ ਆਇਆ ਏ। ਹਾਂ ਵੀ ਪੁੱਤ,
ਚੱਕ ਦੇ ਦਹਾਂ ਦਾ ਹੀ ਪੁੱਤ ਰੇਸ।
ਹਾਂ ਪੈਸੇ ਉੱਧਰ ਫੜਾ ਦੀ ਭੈਣ ਨੂੰ ਅੱਗੇ।
ਸਾਰਾ ਕੁਝ ਹੀ ਕਰ ਲਈਦਾ, ਪਤੰਗ ਵੀ ਵੇਚ ਲਈਦੇ ਆ।
ਹਾਂ, ਸਭ ਕੁਛ ਸਾਰੇ ਬਿਜ਼ਨਸ ਕੀਤੇ ਹੋਏ ਆ, ਚਲਾਏ ਹੋਏ ਆ।
ਆਲੋ ਟਰਾਲੀ ਆ ਗਈ। ਅੰਕਲ ਕਹਿੰਦਾ ਹੋ ਗਿਆ ਮੈਂ ਮੂਹਰੇ ਚੱਲ ਵੀ ਗਾਂ ਕਰਤੀ ਜੱਸੀ।
ਮੈਂ ਹਾਂ ਹਾਂ। ਲਓ ਜੀ, ਜਰਸੀ ਸਾਡੀ ਤਿਆਰ ਹੈ ਜਾਣ ਨੂੰ ਮੋਗੇ ਨੂੰ ਹੈ।
ਸੜਕ ਬੜੀ ਸੋਹਣੀ ਆ ਨਾ ਸੜਕ।
ਹਾਂ, ਬੜਕ ਜਿਪਸੀ ਦੀ ਸਿਰਾ ਏ ਹੈ, ਕਾਲੀ ਜਿਪਸੀ, ਕਾਲੀ ਜਿਪਸੀ, ਕਾਲੀ ਜਿਪਸੀ।
ਚਾਬੀ ਆਹ ਹਨਾ ਮੇਰੇ ਹਿਸਾਬ ਨਾਲ।
ਚਲੋ ਜੀ, ਆ ਜਾਓ, ਲੈ ਚੱਲੀਏ ਅੱਜ ਗੇੜੇ ਸ਼ੇੜੇ ਕੱਢਣ, ਗੋ ਟੂ ਮੋਗਾ। ਲਓ ਜੀ, ਸਾਡੀ ਜਿਪਸੀ ਦੀਆਂ ਅੱਖਾਂ ਪੈ ਰਹੀਆਂ ਏ ਹਨਾ।
ਹਾਂ, ਸਾਡੇ ਬਾਬਾ ਜੀ ਤਿਆਰ ਕਰ ਰਹੇ ਨੇ ਲਾਈਟਾਂ ਹੈ।
ਹਾਂ ਹਾਂ, ਅੱਖਾਂ ਅੱਖਾਂ ਸੈੱਟ ਹੋ ਰਹੀਆਂ।
ਜੇ ਕੋਈ ਭਰਾ ਸਮਾਲਸਰ ਵਿੱਚ ਦੀ ਲੰਘਦਾ ਤਾਂ ਵਾਹਿਗੁਰੂ ਆਟੋ ਇਲੈਕਟ੍ਰੀਕਲ ਹੈ, ਠੀਕ ਹੈ, ਤੇ ਜਰੂਰ ਆ ਸਕਦੇ ਹੋ ਜੀ।
ਹਾਂ ਹਾਂ ਹਾਂ, ਬਿਲਕੁਲ ਜੀ, ਇੱਥੇ ਹਾਂ
ਬਾਹਰ ਬਾਹਰ ਸਾਡੇ ਸਰਕਾਰੀ ਹਸਪਤਾਲ ਦੇ ਬਿਲਕੁਲ ਸਾਹਮਣੇ ਉਹ ਖੜੀ ਐਂਬੂਲੈਂਸ ਇੱਕ ਸੌ ਅੱਠ, ਬਿਲਕੁਲ ਸਾਹਮਣੇ ਬਾਈ ਦੀ ਵਰਕਸ਼ਾਪ ਹੈ।
ਸਾਹਮਣੇ, ਹਾਂ ਬਿਲਕੁਲ ਜੀ। ਹਾਂ ਬਿਲਕੁਲ ਹੈਗਾ ਏ, ਪਰ ਬੰਦ ਪਿਆ ਏ, ਖੜੀ ਗਲੀ ਐਂਬੂਲੈਂਸ ਹੀ ਇੱਥੇ।
ਨਹੀਂ ਹੱਸਣ ਵਾਲੀ ਗੱਲ ਨਹੀਂ, ਹਸਪਤਾਲ ਹੈ ਆ, ਪਰ ਹਨਾ ਕੱਲੀ ਐਂਬੂਲੈਂਸ ਹੀ ਆ ਨਾ, ਬੰਦੇ ਹੈ ਨਹੀਂ, ਬੰਦੇ ਐਂਬੂਲੈਂਸ ਵਾਲੇ ਹੀ ਆ।
ਹਾਂ
ਆ ਚਲੋ ਉਹ ਦੋ ਤਾਂ ਹੁੰਦੇ ਹੀ ਆ, ਜੇ ਕੋਈ ਮਰੀਜ਼ ਆ ਗਿਆ ਗਾਂਹ ਤਾਂ ਲਈ ਜਾਂਦੇ ਜਾ ਕੇ ਖਿੱਚ ਖੁੱਚ ਕੇ।
ਹਾਂ ਹਾਂ ਹਾਂ,
ਆ ਕੋਈ ਨਹੀਂ,
ਬਿਲਕੁਲ ਜੀ।
ਚੱਲ ਕੋਈ ਨਾ, ਫੇਰ ਕੀ ਆ।
ਲਓ ਜੀ, ਅੱਖਾਂ ਪੈ ਰਹੀਆਂ ਸਾਡੀ ਗੱਡੀ ਦੀਆਂ, ਠੀਕ ਆ।
ਹਾਂ
ਹੁਣ ਕਰਿਆ ਕਰੂ ਜਗਮਗ ਜਗਮਗ ਜਗਮਗ। ਵਿਚਾਰੀ ਪਹਿਲਾਂ ਡੇਢ ਅੱਖੀ ਡੇਢ ਅੱਖੀ ਸੀਗੀ ਐ ਰਾਣੀ ਸੁੰਦਰਾ ਸਾਡੀ।
ਹਾਂ, ਪਹਿਲਾਂ ਤਾਂ ਮਸਾਂ ਹੀ ਯਾਰ, ਮਸਾਂ ਹੀ ਮੱਖਣਾ ਯਾਰ, ਜਿਵੇਂ ਨਾ ਡਰਦੀ ਹੁੰਦੀ ਹੈ ਨਾ ਕਿਸੇ ਤੋਂ ਵੀ ਗਾਂਹ ਵਾਲਾ ਮੈਨੂੰ ਕੁਛ ਕਵੇ ਨਾ, ਜੇ ਮੈਂ ਲਾਈਟ ਜਗਾਤੀ ਤੇਜ਼, ਜਮਾਂ ਹੀ ਆਏ ਆਏ।
ਹਾਂ ਹਾਂ
ਮੈਂ ਕਿਹਾ ਸੌਰਗੇ ਮਾਰ ਗਈ ਇਹਦਾ ਜਗਾ, ਕਹਿੰਦੀ ਨਾ।
ਹਾਂ
ਤੇ ਮੈਂ ਸ਼ਿਕਾਇਤ ਕਰੀ ਗਿਆਨੀ ਕੋਲੇ, ਗਿਆਨੀ ਕਹਿੰਦਾ ਬਿਲਕੁਲ ਲੈ ਕੇ ਆਓ, ਇਹ ਚ ਕਿਹੜੀ ਗੱਲ ਹੈ।
ਹਾਂ ਅੱਖ ਹਾਂ ਹਾਂ
ਇਹ ਤਾਂ ਕਹਿੰਦਾ ਵੇਖੀ ਅੱਖਾਂ ਕਿਵੇਂ ਅੱਜ ਕੱਢਦੀ, ਅੱਜ ਕੱਢੂ।
ਹਾਂ ਹਾਂ।
ਹਾਂ
ਆ ਜਾਓ ਜੀ।
ਗਿਆਨੀ
ਲਓ ਜੀ, ਕੱਲ ਕਲਾਂ ਤੋਂ ਭਰਾ ਬਾਬਾ ਜੀ ਨੂੰ ਵੇਖ ਕੇ ਗੱਡੀ ਦੇ ਵਿੱਚ ਉੱਥੇ ਹੀ ਰੁਕ
ਮਗਰ ਲਾਇਆ ਸੀ ਸਪਲੈਂਡਰ ਮੁੰਡੇ ਅਸੀਂ ਨੰਗੇ ਬਾਜ ਦੇਣ ਲੱਗੇ ਸੀ।
ਨਹੀਂ ਯਾਰ, ਤੁਸੀਂ ਸਾਨੂੰ ਉੱਥੇ ਕਹਿੰਦੇ ਉੱਥੇ ਰੁਕ ਜਾਣਾ ਸੀ, ਐਡੀ ਕਿਹੜੀ
ਗਏ ਹਨਾ ਬਾਬਾ। ਹਾਂ,
ਨਹੀਂ ਨਹੀਂ, ਕੋਈ ਨੀ, ਰੋਟੀ
ਗੱਲ।
ਭਰਾ ਫੈਨ
ਖਾਈ ਸੀ।
ਹਾਂ
ਆ ਬਾਬਾ ਜੀ ਦੇ ਹੈ,
ਅਸੀਂ ਕਿਹਾ ਮਿਲ ਕੇ ਆਉਣਾ ਅਸੀਂ ਜ਼ਰੂਰ ਕਦੇ ਪਿੰਡ ਵਿੱਚ ਦੀ ਲੰਘੇ ਵੇਖੇ।
ਦੇਖ ਕੇ ਰਾਵਾਂ ਦੇ ਵਿੱਚ ਜਿਪਸੀ ਦੀ ਪਛਾਣ ਕਰ ਲੈਂਦੇ ਆ, ਬਸ ਉੱਥੇ ਹੀ ਰੁਕ ਜਾਂਦੇ ਆ ਭਰਾ।
ਠੀਕ ਹੈ ਜੀ, ਹੋਰ ਠੀਕ ਹੈ ਜੀ, ਚਾਹ ਪਾਣੀ।
ਹੋਰ ਕਿਵੇਂ
ਹੋਰ ਠੀਕ ਠਾਕ ਜੀ?
ਮਿਲ ਕੇ ਬਹੁਤ
ਕੰਮ ਕਾਰ ਕਰਦੇ ਆ
ਬਸ।
ਖੁਸ਼ ਹੁੰਦੇ ਆ,
ਕੋਈ?
ਹਾਂਜੀ ਹਾਂਜੀ, ਵੈਲਡਿੰਗ ਦਾ ਕੰਮ ਕਰ।
ਕੀ ਕਰਦੇ?
ਬਹੁਤ ਪਿਆਰ ਦਿੰਦੇ ਆ ਬਾਈ।
ਧੱਕ ਕੇ ਰੱਖੋ ਘਰਦਿਆਂ ਨੂੰ।
ਬਹੁਤ।
ਬਿਰਧ ਆਸ਼ਰਮ ਪੁਰਾਣਾ ਚੰਦ, ਖੀਰ ਦੀ ਸੇਵਾ ਲੈ ਕੇ ਬਾਬਾ ਜੀ ਆ ਗਏ ਨੇ ਤੇ ਗੱਡੀ ਮੋੜ ਰਹੇ ਆ ਜੀ। ਆ ਚਲੋ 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 ਚਲੋ, ਆ ਜਾਓ, ਚਲੋ।
ਆਇਓ ਜੀ, ਖੀਰ ਖਵਾਈਏ ਬਜ਼ੁਰਗਾਂ ਨੂੰ ਆਪਾਂ।
ਹਾਂਜੀ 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 ਹਾਂਜੀ। ਖੀਰ ਦਾ ਦੇਗਾ ਲਿਆਂਦਾ ਬਣਾ ਕੇ ਜੀ। ਬਿਰਧ ਆਸ਼ਰਮ ਚੰਦ ਪੁਰਾਣਾ ਵਿਖੇ ਬਜ਼ੁਰਗਾਂ ਨੂੰ ਖੀਰ ਲਿਆਂਦੀ ਆ ਬਣਾ ਕੇ। ਡਿਮਾਂਡ ਸੀ ਬਜ਼ੁਰਗਾਂ ਦੀ, ਬੇਬੇ ਬਾਪੂ ਉਹਨਾਂ ਨੂੰ ਅਜੇ ਪਤਾ ਨਹੀਂ, ਅੰਦਰ ਬੈਠੇ ਆ ਸਾਰੇ ਤੇ ਆਵਾਜ਼ ਦੇ ਰਹੇ ਆ। ਠੀਕ ਹੈ ਜੀ ਬਾਬਾ ਜੀ, ਅੱਗੇ ਲੈ ਚਲੋ ਗੱਡੀ। ਹੈਂ, ਖੀਰ ਬਣਾ ਰਹੇ ਆ। ਬਾਬਾ ਜੀ ਨੂੰ ਪੁੱਛਦੇ ਆ ਵੀ ਆਪਣਾ ਦੂਜਾ ਬਾਬਾ ਜੀ ਕੀ ਪ੍ਰੋਗਰਾਮ ਅੱਜ?
ਅੱਜ ਬਜ਼ੁਰਗਾਂ ਨੂੰ ਖੀਰ ਖਵਾਉਣੀ ਹੈ ਜੀ।
ਆਏ ਹਾਏ ਆਏ ਹਾਏ ਆਏ, ਖੁਸ਼ ਕਰ ਦੇਣੇ ਵੀ ਹੈਂ।
ਹਾਂ, ਜੀ ਕਰਿਆ ਕਿ ਮਾਘੀ ਦਾ ਮੇਲਾ ਲੰਘ ਕੇ ਗਿਆ ਯਾਰ। ਠੀਕ ਆ ਜੀ, ਹੋਰ ਕਿਵੇਂ ਹੋ?
ਹਾਂ, ਮਾਘੀ ਦਾ ਮੇਲਾ ਲੰਘ ਕੇ ਗਿਆ ਹੈਂ।
ਹਾਂ ਠੀਕ ਆ ਬਾਬਾ ਜੀ। ਹੋਰ ਅਸੀਂ ਆਖਿਆ ਯਾਰ ਮਿੱਠਾ ਮੁੱਠਾ ਖੀਰ ਖੂਰ ਖਵਾਈਏ ਬਾਪੂ ਨੂੰ।
ਹੋਰ ਠੀਕ ਹੋ ਬਾਬਾ ਜੀ?
ਹਾਂਜੀ, ਠੀਕ ਕਰਕੇ ਤਾਂ ਭੱਜੇ ਆਉਨੇ ਯਾਰ ਇੱਧਰ ਨੂੰ ਹਨਾ।
ਹਾਂ, ਬਦਾਮਾਂ ਵਾਲੀ ਖੀਰ ਲਿਆਂਦੀ ਆ ਬਾਪੂ ਜੀ,
ਹਾਂ,
ਬਦਾਮਾਂ ਵਾਲੀ ਖੀਰ। ਕਿਵੇਂ ਕਹਿੰਦੇ ਹੁੰਦੇ ਬਾਬਾ ਗਾਣਾ ਹੈਂ?
ਹੂੰ, ਮੁੰਡਾ ਮੰਗਦਾ ਬਦਾਮਾਂ ਵਾਲੀ ਖੀਰ ਕੁੜੀ।
ਹਾਂ, ਮੁੰਡਾ ਮੰਗਦਾ ਬਦਾਮਾਂ ਵਾਲੀ ਖੀਰ ਕੁੜੀ ਉਹ ਨਹੀਂ, ਮੁੰਡਾ ਮੰਗਦਾ ਬਦਾਮਾਂ ਵਾਲੀ।
ਹਾਂਜੀ,
ਆ ਵੀ ਚੱਕ ਦੇ ਇੱਧਰ ਨੂੰ। ਹੂੰ
ਕਿਵੇਂ ਹੋ ਬਾਪੂ?
ਓ ਬਾਪੂ ਕੀ ਹਾਲ ਚਾਲ ਆ ਜੀ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਖੀਰ ਲਿਆਂਦੀ ਆ ਬਾਪੂ ਬਣਾ ਕੇ ਅੱਜ।
ਅੱਛਾ, ਖੀਰ ਲਿਆਂਦੀ ਆ।
ਹਾਂ, ਤੁਹਾਨੂੰ ਮੈਸੇਜ ਮਿਲ ਗਿਆ ਸੀ ਕਿ ਨਹੀਂ?
ਮੌਸਮ ਵੇਖਣ ਨਹੀਂ ਜਾਣਦੇ ਗੇ।
ਨਹੀਂ, ਮੈਂ ਕਿਹਾ ਤੁਹਾਨੂੰ ਆਪਣਾ ਦੂਜਾ ਸੁਨੇਹਾ ਮਿਲ ਗਿਆ ਸੀਗਾ।
ਨਹੀਂ ਨਹੀਂ, ਸਿਰੇ ਮਿਲਿਆ ਨਹੀਂ।
ਸਤਿ ਸ਼੍ਰੀ ਅਕਾਲ ਬਾਪੂ, ਕਿਵੇਂ ਆ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਬਾਪੂ, ਸਤਿ ਸ੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਹੋ?
ਹਾਂ, ਹੋਰ ਬਹੁਤ ਵਧੀਆ।
ਬਾਪੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਂਡਾ ਲਿਓ ਜੀ, ਭਾਂਡਾ ਬਾਪੂ।
ਹਾਂ, ਲਿਆਓ ਜੀ।
ਬੇਬੇ ਹੁਣੀਆਂ ਉਧਰ ਅੰਦਰ ਬੈਠੀਆਂ, ਹਜੇ ਪਤਾ ਨਹੀਂ ਲੱਗਿਆ ਉਹਨਾਂ ਨੂੰ। ਠੀਕ ਹੈ ਜੀ, ਚਲੋ ਜੀ ਕਰਕੇ ਸਟਾਰਟ ਬਾਬਾ ਜੀ।
ਹਾਂ
ਬਸ ਖੀਰ ਵਰਤਾ ਦੇਣੀ ਅਸੀਂ ਅੱਜ ਮਿੰਟੋ ਮਿੰਟੀ। ਚੱਲ ਮੇਰੇ ਭਾਈ।
ਜੀ ਭਰਾ ਜੀ, ਆਪਾਂ ਗੁਰੂ ਘਰ ਆ ਗਏ ਜੀ। ਠੀਕ ਹੈ ਜੀ, ਚੰਦ ਪੁਰਾਣਾ ਤੇ ਲੰਗਰ ਲਾਤਾ ਆਪਾਂ ਬਜ਼ੁਰਗਾਂ ਵਾਸਤੇ, ਕਿਉਂਕਿ ਸਾਨੂੰ ਪਤਾ ਲੱਗਿਆ ਸੀਗਾ ਵੀ ਇਹਨਾਂ ਨੂੰ ਮਾਘੀ ਤੇ ਮਿੱਠੇ ਦੀ ਬਹੁਤ ਜ਼ਰੂਰਤ ਹੁੰਦੀ ਹੈ। ਕਹਿੰਦੇ ਪਹਿਲਾਂ ਜੱਜ ਸਾਹਿਬ ਲਾਉਂਦੇ ਹੁੰਦੇ ਸੀ, ਤੇ ਆਪਾਂ ਤਾਂ ਐਟ ਏ ਟਾਈਮ ਪਹੁੰਚੇ ਆਂ। ਕੁਛ ਮਾਈਆਂ ਨੂੰ ਕੱਲ੍ਹ ਨੂੰ ਪੈਨਸ਼ਨ ਦਵਾ ਕੇ ਲਿਆਉਣੀ ਹੈ, ਕੁਛ ਲੀੜਾ ਕੱਪੜਾ ਲੈ ਕੇ ਦੇਣਾ ਹੈ ਕਿਸੇ ਨੂੰ, ਕੁਛ ਕੋਈ ਨਵੀਂ ਆਈ ਮਾਤਾ ਵਿਚਾਰੀ ਇੱਕ ਭੈਣ, ਉਹਨੂੰ ਮਿਲਣਾ। ਦੇਖੋ ਯਾਰ ਕਿੰਨਾ ਚੰਗੇ ਘਰ ਦੀ ਮਾਤਾ, ਚੰਗੇ ਘਰ ਦੀ, ਪੂਰੇ ਤਗੜੇ ਪਰਿਵਾਰ ਦੀ, ਮੋਗੇ ਸ਼ਹਿਰ ਦੀ ਮਾਤਾ ਰੁਲਦੀ ਫਿਰਦੀ ਆ। ਇਹ ਮੇਰੇ ਮਾਲਕਾ, ਇਹ ਮੇਰੇ ਦਾਤਾ, ਕਿਹੜੇ ਜਨਮਾਂ ਦਾ ਬਦਲਾ ਹੈ ਹਨਾ ਇਹਨਾਂ ਬਜ਼ੁਰਗਾਂ ਦਾ ਯਾਰ। ਕੱਟਦੇ ਯਾਰ ਮਾੜਾ ਸਮਾਂ ਇਹਨਾਂ ਦਾ, ਸਹੁੰ ਲੱਗੇ ਬੜਾ ਤਰਸ ਆਉਂਦਾ ਯਾਰ। ਮਤਲਬ ਕਿ ਛੋਟੇ ਜਿਹੇ ਥਾਂ 'ਚ ਪੈਣਾ, ਇੰਨਾ ਆਲੀਸ਼ਾਨ ਘਰ ਛੱਡ ਕੇ ਆਪਦਾ ਹਨਾ, ਇੱਕ ਬੜਾ ਔਖਾ ਹੁੰਦਾ। ਮਾਤਾ ਦੀਆਂ ਗੱਲਾਂ ਸੁਣੀਆਂ ਨਹੀਂ ਗਈਆਂ। ਮੈਂ ਕਿਹਾ ਮਾਤਾ ਮੈਂ ਸਵੇਰੇ ਗੱਡੀ ਲੈ ਕੇ ਆਊਂ, ਤੈਨੂੰ ਪੈਨਸ਼ਨ ਦਵਾ ਲਿਆਊਂ, ਨਾਲੇ ਤੈਨੂੰ ਲੀੜੇ ਕੱਪੜੇ ਭਾਂਡੇ ਦਵਾ ਲਿਆਊਂ, ਬਸ ਤੁਹਾਨੂੰ ਸਵੇਰੇ ਮਿਲਾਂਗੇ। ਮੈਂ ਆਹੀ ਆਪਣੀ ਸੇਵਾ ਬਈ, ਬਸ ਪਰਮਾਤਮਾ ਇਹਨਾਂ ਤੋਂ ਨਾ ਮੁੱਖ ਮੁੜਾਵੇ, ਸਹੁੰ ਲੱਗੇ ਮੇਰਾ ਦਾਤਾ ਇਹਨਾਂ ਦੇ ਵਿੱਚ ਹੀ ਰੱਖੇ ਬਸ।
ਚੰਗਾ ਬਾਬਾ, ਚੰਗਾ ਬਾਬਾ,
ਚੱਲ ਜੱਸੇ ਕਿਵੇਂ ਆ ਫਿਰ?
ਬਸ ਠੀਕ ਆ।
ਇਹ ਆ ਜੀ ਜੱਸਾ ਸਾਡਾ ਸੇਵਾਦਾਰ, ਸਾਡਾ ਭਰਾ, ਧੰਨ ਹੈ ਜੱਸਾ ਸਾਡਾ ਜਿਹੜਾ ਇੰਨੀ ਸੇਵਾ ਕਰਦਾ ਹੈ।
ਵਲੌਗ ਬਣਾ ਲਈ ਬਾਬਾ ਖੜਿਆ।
ਹੈਂ ਜੱਸੇ?
ਦਿਨ ਪਰ ਰਾਤ ਲੱਗਿਆ ਰਹਿੰਦਾ ਯਾਰ ਬਾਬਾ ਹਨਾ।
ਜੱਸੇ ਫਿਰ ਮਿਲਦੇ ਆ ਬਾਈ ਹਨਾ, ਕੱਲ ਨੂੰ
ਚੰਗਾ ਬਾਈ,
ਹਾਂ
ਆਵਾਂਗੇ ਚੰਗਾ।
ਠੀਕ ਆ,
ਕੱਲ ਨੂੰ ਇੱਕ ਬੇਬੇ ਨੂੰ ਆਪਾਂ ਪੈਨਸ਼ਨ ਦਵਾ ਕੇ ਲਿਆਉਣੀ ਆ, ਨਾਲੇ ਆਪਾਂ ਇੱਥੇ ਅਸੀਂ ਆਵਾਂਗੇ, ਆਪਾਂ ਚੱਲਾਂਗੇ
ਬਜ਼ੁਰਗ।
ਚੰਗਾ
ਗਾ, ਨਾਲੇ ਤੈਨੂੰ ਝੂਟਾ ਦੇਣਾ ਗੱਡੀ 'ਚ ਚੰਗਾ।
ਚੰਗਾ।
ਤੇ ਇਧਰ ਸਾਡਾ ਹੈਲੋ ਹੈਲੋ ਭਾਜੀ, ਕੀ ਹਾਲ ਹੈ ਜੀ?
ਹੈਲੋ ਹਾਂਜੀ, ਸੰਗਤ ਤਰਸੀ ਪਈ ਸੀ, ਕਹਿੰਦੀ ਹੈਲੋ ਦੇ ਦਰਸ਼ਨ ਕਰਨੇ ਆ ਜੀ, ਕਹਿੰਦੇ ਹਨਾ। ਹੈਂ
ਹੈਲੋ ਨੂੰ ਕੰਮ ਤੇ ਲਾਇਆ ਵਾ ਜੀ, ਮੈਂ ਛੁੱਟੀ ਤੇ ਆ ਹੁਣ।
ਹਾਂ, ਹੈਲੋ ਕੰਮ ਕਰਦਾ ਸੀ, ਹੈਲੋ ਨੇ ਮੁੱਖ ਮੰਤਰੀ ਨਾਲ ਮੀਟਿੰਗ ਕੀਤੀ ਆ, ਹੈ ਕਿ ਨਾ?
ਹਾਂ ਹੈਲੋ ਭੇਜਿਆ ਹੈਲੋ ਨੂੰ ਇੰਨਾ ਚਾ ਮੁੱਖ ਮੰਤਰੀ ਨੂੰ ਮਿਲ ਕੇ ਤੁਹਾਨੂੰ ਦੱਸਿਆ ਸੀ ਨਾ ਮੈਂ ਮੈਂ ਹੈਲੋ ਨੂੰ ਮੈਂ ਕਿਹਾ ਹੱਥ ਲਾ ਕੇ ਦੇਖ ਲਾ ਵੀ ਸੱਚੀ ਮੁੱਚੀ ਦਾ।
ਹੈਲੋ ਨੇ ਮੁੱਖ ਮੰਤਰੀ ਨਾਲ ਮੀਟਿੰਗ ਕੀਤੀ ਆ। ਹਾਂ ਹਾਂ, ਭਗਵੰਤ ਮਾਨ ਨੇ ਬਾਈ ਗੱਲਾਂ ਸੁਣਾਈਆਂ, ਇੰਨੀਆਂ ਗੱਲਾਂ ਸੁਣਾਈਆਂ, ਬਾਹਲੇ ਹਾਸੇ ਕਢਾਏ ਭਾਈ।
ਹਾਂ ਹਾਂ ਉਹ ਤਾਂ ਫਿਰ ਤੈਨੂੰ ਪਤਾ, ਹਾਂ ਕਮੇਡੀ ਤਾਂ ਫਿਰ ਤੈਨੂੰ ਪਤਾ ਉਹਦੀ ਕੋਟ ਕੋਟ ਖੂਨ ਚ ਭਰੀ ਵੀ ਆ ਉਹਦੇ।
ਜੋਕਰ ਹੀ ਆ ਕੰਜਰ ਦਾ ਹਨਾ। ਹਾਂ, ਕਮੇਡੀ ਬਾਹਲੀ ਤਕੜੀ ਆ ਬਾਈ, ਲੋਕ ਬੰਨ ਦਿੰਦਾ ਉਹਦਾ। ਹਾਂ, ਕਹਿੰਦਾ ਬਿਸਕੁਟ, ਸਾਡੀ ਬਿਸਕੁਟਾਂ ਦੀ ਵੀ ਸਟਾਲ ਲੱਗੀ ਵੀ ਸੀਗੀ ਨਾ, ਬਿਸਕੁਟਾਂ ਦੀ ਕਮੇਡੀ ਸੁਣਾਈ ਉਹਨੇ ਭਗਵੰਤ ਮਾਨ।
ਹੂੰ ਹਾਂ ਹੂੰ
ਠੀਕ ਹੈ, ਤੇ ਬਜ਼ੁਰਗ ਖੁਸ਼ ਕਰਤੇ ਆਪਾਂ ਹੁਣ ਹਨਾ ਬਾਬਾ ਹਨਾ।
ਹੂੰ ਪੂਰੇ ਯਾਰ, ਪੂਰੇ ਯਾਰ ਹਨਾ ਯਾਰ, ਦੇਖ ਲੈ ਯਾਰ ਕਿਹਦਾ ਜੀ ਨਹੀਂ ਕਰਦਾ ਯਾਰ ਬਦਲਮਾ ਖਾਣ ਨੂੰ ਬਈ ਹਨਾ।
ਹਾਂ ਹੋਰ
ਹੁਣ ਆਪਾਂ ਅਗਲੀ ਵਾਰ ਨੂੰ ਇਹਨਾਂ ਵਾਸਤੇ ਲਿਆਵਾਂਗੇ ਜੀ ਕੜੀ ਚੌਲ ਦਾਲ ਰੋਟੀ ਹਨਾ, ਦਾਲ ਮੱਖਣੀ ਤੇ ਖੀਰ।
ਹਾਂ, ਸਹੀ ਗੱਲ ਆ। ਹਾਂ,
ਹੁਣ ਆਪਾਂ ਜੁਗਾੜ ਚੇਂਜ ਕਰਾਂਗੇ।
ਚੇਂਜ ਕਰ ਦੇਣਾ।
ਹਾਂ ਸੁੱਖ ਰੱਖੇ ਮੇਰਾ ਦਾਤਾ ਤੇ ਇਹਨਾਂ ਨੂੰ ਖੁਸ਼ ਰੱਖਣਾ ਬਜ਼ੁਰਗਾਂ ਨੂੰ ਆਪਾਂ।
ਹਾਂ, ਇੱਕ ਮਾਤਾ ਦੀ ਪੈਨਸ਼ਨ ਵੀ ਦਵਾ ਕੇ ਲੈ ਕੇ ਆਉਣੀ ਆ ਕੱਲ ਨੂੰ ਆਪਾਂ ਹਨਾ।
ਉਹ ਚੱਲਦੇ ਆ ਕੱਲ ਨੂੰ ਲੈ ਕੇ ਮਾਤਾ ਨੂੰ ਸਮਾਨ ਵੀ ਦਵਾਉਣਾ ਕੋਈ ਯਾਰ।
ਮਾਤਾ ਕਹਿੰਦੀ ਪੁੱਤ ਤੁਸੀਂ ਹੀ ਆ ਮੇਰੇ ਦਾ ਪੁੱਤ ਹਨਾ।
ਨਹੀਂ ਨਹੀਂ ਅਸੀਂ ਪੁੱਤਾਂ ਦੇ ਬਈ ਪੁੱਤਾਂ ਪੁੱਤ ਮਾੜਾ ਜਿਹਾ ਉਹਨੂੰ ਮਿਲ ਕੇ ਜਾਣਾ ਮਾਤਾ ਨੂੰ ਚੰਗਾ।
ਹਾਂ ਹੈ ਹਾਂ, ਸਹੀ ਗੱਲ ਆ। ਮਾਤਾ ਨੂੰ ਚੰਗਾ ਚੰਗਾ।
ਹਾਂ ਠੀਕ ਆ ਸੰਗਤੋ, ਚੱਲਦੇ ਆ ਜੀ ਆਪਾਂ ਘਰੇ ਹਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।